ਅੱਜ ਅਸੀਂ ਇੱਕ ਅਜਿਹੀ ਭੇਡ ਦੇ ਬਾਰੇ ਗੱਲ ਕਰਨ ਜਾ ਰਹੇ ਜਿਹੜੀ ਤਿੰਨ ਤੋਂ ਚਾਰ ਬੱਚੇ ਦਿੰਦੀ ਹੈ। ਇਹ ਜਿਹੜੀ ਨਸਲ ਹੈ, ਇਹਦਾ ਨਾਮ ਹੈ ਅਵਿਸਾਨ ਭੇਡ। ਇਹ ਨਸਲ ਰਾਜਸਥਾਨ ਦੇ ਵਿੱਚ ਇੱਕ ਸੈਂਟਰ ਹੈ, ਸੈਂਟਰ ਗੌਰਮੈਂਟ ਦਾ ਅਦਾਰਾ ਹੈ ਉਹ, ਜਿਹਦਾ ਨਾਮ C S W R I ਦੇ ਨਾਮ ਨਾਲ ਹੈ। ਉੱਥੇ ਉਹ ਕੀ ਹੈ, ਭੇਡਾਂ ਦੇ ਉੱਤੇ ਸਰਚ ਕਰਦੇ ਨੇ। ਸੈਂਟਰ ਲੈਵਲ ਦਾ ਕੀ ਹੈ, ਉਹਨਾਂ ਨੇ ਸਰਚ ਸੈਂਟਰ ਬਣਾਇਆ ਹੋਇਆ। ਘੱਟੋ ਘੱਟ ਹਜ਼ਾਰ ਤੋਂ ਵੱਧ ਉਹਨਾਂ ਕੋਲੇ ਭੇਡ ਹੈ, ਵੱਖਰੀਆਂ ਵੱਖਰੀਆਂ ਨਸਲਾਂ ਤੇ ਉਹ ਕੰਮ ਕਰਦੇ ਨੇ। ਉਹਨਾਂ ਨੇ ਇਸ ਨਸਲ ਨੂੰ ਕੀ ਹੈ, ਵਿਕਸਿਤ ਕੀਤਾ। ਉਹ ਇਸ ਨਸਲ ਦੇ ਨੂੰ ਕੀ ਹੈ, ਪੈਦਾ ਕਰਨ ਵਾਸਤੇ ਦੋ ਹਜ਼ਾਰ ਸੰਨ ਤੋਂ ਪਹਿਲਾਂ ਦਾ ਉਹਨਾਂ ਇਸ ਚੀਜ਼ ਤੇ ਉਹ ਵਰਕ ਕਰ ਰਹੇ ਨੇ, ਕੰਮ ਕਰ ਰਹੇ ਨੇ, ਪਰੰਤੂ ਹੁਣ ਉਹ ਉਹਨਾਂ ਕੋਲੇ ਇਹ ਚੀਜ਼ ਬਣ ਗਈ। ਆਪਾਂ ਗੱਲ ਕਰਦੇ ਹਾਂ ਥੋੜ੍ਹੀ ਜਿਹੀ, ਉਹ ਇਹਨਾਂ ਨੇ ਇਸ ਨਸਲ ਨੂੰ ਵਿਕਸਿਤ ਕਿਵੇਂ ਕੀਤਾ। ਉਹ ਸ਼ੁਰੂਆਤ ਦੇ ਵਿੱਚ ਉਹਨਾਂ ਕੋਲੇ ਨਹੀਂ ਸੀ, ਉਹਨਾਂ ਨੇ ਇਹ ਨਸਲ ਨੂੰ ਵਿਕਸਿਤ ਕੀਤਾ, ਮਤਲਬ ਉਹਨਾਂ ਨੇ ਇਹ ਨਸਲ ਪੈਦਾ ਕੀਤੀ ਹੈ। ਸਭ ਤੋਂ ਪਹਿਲਾਂ ਉਹਨਾਂ ਨੇ ਕੀ ਕਰਿਆ, ਇੱਕ ਹੋਰ ਨਸਲ ਹੈ ਜਿਹੜੀ ਭੇਡਾਂ ਦੇ ਵਿੱਚ ਹੈ, ਜਿਹਦਾ ਨਾਮ ਗੈਰੋਲ ਨਸਲ ਹੈ। ਉਹ ਤਿੰਨ ਤੋਂ ਚਾਰ ਬੱਚੇ ਦਿੰਦੀ ਹੈ, ਚਾਰ ਬੱਚੇ ਵੀ ਦੇ ਦਿੰਦੀ ਹੈ, ਜਦ ਕਿ ਉਹ ਇੱਦਾਂ ਦੀ ਭੇਡ ਹੈ ਜਿਵੇਂ ਤੁਸੀਂ ਫੋਟੋ ਜਾਂ ਵੀਡੀਓ ਦੇ ਵਿੱਚ ਦੇਖਣ ਹੀ ਲੱਗ ਰਹੇ ਹੋ, ਉਹ ਬਹੁਤ ਛੋਟੇ ਕੱਦ ਦੀ ਹੁੰਦੀ ਹੈ। ਇਹ ਨਸਲ ਚੁਣਨ ਦਾ ਉਹਨਾਂ ਦਾ ਇਹ ਰੀਜ਼ਨ ਸੀਗਾ, ਉਹ ਇਹ ਇਹ ਜਿਹੜੀ ਭੇਡ ਹੈ ਇਹ ਵੱਧ ਬੱਚੇ ਦਿੰਦੀ ਹੈ। ਉਹ ਇਹ ਚਾਹੁੰਦੇ ਸੀ ਵੀ ਇਸ ਜੀਨ ਦੇ ਵਿੱਚ ਜਦੋਂ ਇਸ ਦਾ ਆਪਾਂ ਖੂਨ ਲਵਾਂਗੇ, ਇਹ ਆਪਾਂ ਜਦੋਂ ਜੀਨ ਲਵਾਂਗੇ ਤਾਂ ਜਿਹੜੇ ਨਾਲ ਇਸ ਨੂੰ ਕ੍ਰੋਸ ਕਰਾਵਾਂਗੇ ਉਹ ਵੱਧ ਬੱਚੇ ਦੇਊਗੀ ਦੇਊਗੀ। ਤਾਂ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਗੈਰੋਲ ਨਸਲ ਲਈ, ਉਸ ਤੋਂ ਬਾਅਦ ਇਹ ਰਾਜਸਥਾਨ ਦੀ ਇੱਕ ਮਾਲਪੁਰਾ ਨਸਲ ਹੈ, ਉਹਨਾਂ ਨੇ ਉਹਨੂੰ ਲਿਆ। ਇਹ ਮਤਲਬ ਜਿਹੜੀ ਤੁਸੀਂ ਫੋਟੋ ਦੇਖਣ ਲੱਗ ਰਹੇ ਹੋ, ਇਹਨਾਂ ਦੋਵਾਂ ਦਾ ਇਹਨਾਂ ਨੇ ਮਿਕਸਅਪ ਕਰਾਇਆ ਤੇ ਜਿਹੜੀ ਨਸਲ ਬਣ ਕੇ ਆਈ ਉਹਦੇ 'ਚ ਵੱਧ ਬੱਚੇ ਦੇਣ ਦੀ ਸ਼ਮਤਾ ਪੈਦਾ ਹੋ ਗਈ ਉਹ। ਪਰੰਤੂ ਉਹਦੇ 'ਚ ਇਹਨਾਂ ਨੂੰ ਕੀ ਚੱਕਰ ਪੈ ਰਿਹਾ ਸੀਗਾ, ਉਹ ਇਹਦੇ ਵਿੱਚ ਇੰਨਾ ਕੀ ਦੁੱਧ ਨਹੀਂ ਸੀ ਭੇਡ ਦੇ ਥੱਲੇ। ਜਿਹੜੀ ਉਹਨਾਂ ਨੇ ਕੀ ਹੈ ਮਾਲਪੁਰਾ ਨਸਲ ਲਈ, ਗੈਰੋਲ ਨਸਲ ਲਈ, ਇਹਨਾਂ ਦੋਵਾਂ ਨੂੰ ਕੀ ਹੈ ਇਹਨਾਂ ਨੇ ਆਪਸ ਦੇ ਵਿੱਚ ਕ੍ਰੋਸ ਕਰਾਇਆ, ਜਿਹੜੀ ਨਸਲ ਪੈਦਾ ਹੋਈ ਉਹਦੇ ਵਿੱਚ ਇੰਨਾ ਦੁੱਧ ਨਹੀਂ ਸੀ। ਇਹ ਚੀਜ਼ ਦਾ ਇਹਨਾਂ ਨੇ ਹੱਲ ਲੱਭਣ ਵਾਸਤੇ ਇੱਕ ਭੇਡਾਂ ਦੇ ਵਿੱਚ ਨਸਲ ਹੈ ਜਿਹਨੂੰ ਪਾਟਣਵਾੜੀ ਨਸਲ ਕਹਿ ਦਿੰਦੇ ਆ, ਗੁਜਰਾਤ ਦੀ ਇਹ ਨਸਲ ਹੈ, ਰਜਿਸਟਰਡ ਨਸਲ ਹੈ। ਇਹਨਾਂ ਨੇ ਇਸ ਭੇਡ ਨੂੰ ਲਿਆ। ਇਹ ਜਿਹੜੀ ਪਾਟਣਵਾੜੀ ਹੈ ਇੱਕ ਤੋਂ ਦੋ ਲੀਟਰ ਦੁੱਧ ਦੇ ਦਿੰਦੀ ਹੈ ਜਿਹੜੀ ਪਾਟਣਵਾੜੀ ਨਸਲ ਹੈ। ਫਿਰ ਉਹਨਾਂ ਨੇ ਕੀ ਕਰਿਆ, ਪਾਟਣਵਾੜੀ ਨਸਲ ਤੇ ਜਿਹੜੀ ਕ੍ਰੋਸ ਬਰੀਡ ਪੈਦਾ ਕੀਤੀ ਸੀ, ਜਿਹੜੀ ਵੱਧ ਬੱਚੇ ਦੇਣ ਲੱਗੀ, ਦੋਵਾਂ ਨੂੰ ਕ੍ਰੋਸ ਕਰਾਇਆ, ਜਿਹਦੇ ਨਾਲ ਇਹਨਾਂ ਦੇ ਵਿੱਚ ਦੁੱਧ ਵੀ ਵੱਧ ਗਿਆ ਤੇ ਵੱਧ ਬੱਚੇ ਦੇਣ ਦੀ ਸ਼ਮਤਾ ਵੀ ਹੋ ਗਈ, ਤੇ ਉਹਦਾ ਨਾਮ ਇਹਨਾਂ ਨੇ ਰੱਖਿਆ ਅਵਿਸਾਨ ਭੇਡ। ਜਿਹੜਾ ਤੁਸੀਂ ਫੋਟੋ ਦੇ ਉੱਤੇ ਦੇਖਣ ਲੱਗ ਰਹੇ ਹੋ ਚਾਰ ਬੱਚੇ ਜਿਹੜੇ ਭੇਡ ਦੇ ਮਤਲਬ ਕੋਲੇ ਤੁਹਾਨੂੰ ਨਜ਼ਰ ਆ ਰਹੇ ਨੇ, ਇਹ ਕੀ ਹੈ, ਇੱਕ ਅਵਿਸਾਨ ਨਸਲ ਹੈ। ਜੇਕਰ ਆਪਾਂ ਥੋੜ੍ਹੀ ਜਿਹੀ ਆਪਾਂ ਗੱਲ ਕਰੀਏ ਵੀ ਇਹਦੀ ਬਣਤਰ ਕਿੱਦਾਂ ਦੀ ਹੁੰਦੀ ਹੈ, ਆਪਾਂ ਕਿੱਦਾਂ ਪਹਿਚਾਣ ਸਕਦੇ ਹਾਂ ਕਿ ਇਹ ਅਵਿਸਾਨ ਭੇਡ ਹੈ। ਇਹ ਦੇਖੋ, ਹੁਣ ਤੱਕ ਇਹਦੀਆਂ ਕੋਈ ਪੱਕੀਆਂ ਨਿਸ਼ਾਨੀਆਂ ਨਹੀਂ ਆਈਆਂ। ਉਹਦਾ ਕਾਰਨ ਇਹ ਹੈ ਕਿਉਂਕਿ ਇਹ ਮਿਕਸ ਬਰੀਡ ਤੋਂ ਬਣੀ ਹੋਈ ਹੈ, ਕਾਫੀ ਨਸਲਾਂ ਤੋਂ ਬਣੀ ਹੋਈ ਹੈ, ਜਿਹਦੇ ਨਾਲ ਜਿਹੜੇ ਬੱਚੇ ਹੁੰਦੇ ਨੇ ਉਹ ਇੱਕੋ ਕੀ ਹੈ ਨਸਲ ਦੇ ਨਹੀਂ ਆਉਂਦੇ, ਮਤਲਬ ਇੱਕੋ ਜਿਹਾ ਉਹਨਾਂ ਦੀ ਬਣਤਰ ਨਹੀਂ ਹੁੰਦੀ। ਫਿਲਹਾਲ ਤੌਰ ਤੇ ਆਪਾਂ ਮੋਟੇ-ਮੋਟੇ ਤੌਰ ਤੇ ਜੇਕਰ ਗੱਲ ਕਰੀਏ ਵੀ ਇਹ ਕਿੱਦਾਂ ਦੀ ਹੁੰਦੀ ਹੈ, ਇਹਨਾਂ ਦਾ ਜਿਹੜਾ ਪੂਰਾ ਮੂੰਹ ਹੋਊਗਾ ਉਹ ਭੂਰੇ ਰੰਗ ਦਾ ਵੀ ਹੋ ਸਕਦਾ, ਕਾਲੇ ਰੰਗ ਦਾ ਵੀ ਹੋ ਸਕਦਾ। ਇਹਨਾਂ ਦੇ ਜਿਹੜੇ ਕੰਨ ਨੇ ਉਹ ਛੋਟੇ ਵੀ ਆ ਸਕਦੇ ਨੇ, ਵੱਡੇ ਵੀ ਆ ਸਕਦੇ ਨੇ।
ਪਰੰਤੂ ਇਹ ਹੈ ਇਹਨਾਂ ਦੇ ਉੱਤੇ ਸਪੋਟ ਹੋਊਗਾ ਹੀ ਹੋਊਗਾ, ਮਤਲਬ ਜਿਹੜਾ ਮੂੰਹ ਹੋਊਗਾ ਉਹ ਉਹ ਜਾਂ ਤਾਂ ਭੂਰਾ ਹੋਵੇ ਜਾਂ ਕਾਲਾ ਹੋਵੇ, ਉੱਦਾਂ ਦਾ ਹੋਊਗਾ ਹੀ ਹੋਊਗਾ, ਜਾਂ ਉਹਨਾਂ ਦੇ ਕਿਸੇ ਹੋਰ ਸਰੀਰ ਦੇ ਉੱਤੇ, ਮਤਲਬ ਆਪਾਂ ਪਿੱਛੇ ਤੇ ਕਹਿ ਸਕਦੇ ਹਾਂ, ਮਤਲਬ ਕਿਸੇ ਨਾ ਕਿਸੇ ਪ੍ਰਕਾਰ ਦਾ ਉਹਨਾਂ ਦੇ ਉੱਤੇ ਧੱਬਾ ਆਊਗਾ ਹੀ ਆਊਗਾ। ਇਹ ਇਹ ਨਸਲ ਦੀ ਪਹਿਚਾਣ ਹੈ। ਜਦ ਕਿ ਇਹਨਾਂ ਦੀ ਜਿਹੜੀ ਪੂੰਛ ਹੁੰਦੀ ਹੈ ਉਹ ਵੀ ਛੋਟੀ ਹੁੰਦੀ ਹੈ ਤੇ ਪਤਲੀ ਹੁੰਦੀ ਹੈ, ਤੇ ਇਹਨਾਂ ਦਾ ਜਿਹੜਾ ਕੱਦ ਹੈ ਉਹ ਵੀ ਨਹੀਂ ਇੰਨਾ ਹੁੰਦਾ। ਜਿਹੜੀ ਅਡਲਟ ਭੇਡ ਹੁੰਦੀ ਹੈ, ਆਪਾਂ ਇਹਨਾਂ ਦੇ ਜੇਕਰ ਬਾਡੀ weight ਦੀ ਗੱਲ ਕਰੀਏ, ਜਿਹੜੀ ਇਹਦੇ 'ਚ ਅਡਲਟ ਭੇਡ ਹੋਊਗੀ ਉਹਦਾ ਅਪਰੋਕਸੀਮੇਟ ਪੰਜਾਹ ਕਿਲੋ ਤੱਕ ਵਜਨ ਇਹਨਾਂ ਨੇ ਲਿਆ ਹੋਇਆ। ਜੇਕਰ ਮੈਂ ਮੇਲ ਦੀ ਗੱਲ ਕਰਾਂ, ਉਹਦਾ ਵਜਨ ਸੱਤਰ ਕਿਲੋ ਤੱਕ ਲਿਆ ਹੋਇਆ। ਤਾਂ ਇਦਾਂ ਕਰਕੇ ਇਹਦਾ ਕੀ ਹੈ, ਇਹਦੀ ਬਾਡੀ weight ਦੀ ਰਫ਼ਤਾਰ ਹੈ। ਹੁਣ ਇਹ ਨਸਲ ਦੇ ਆਪਾਂ ਨੂੰ ਲਾਭ ਕੀ ਨੇ, ਇਹਦੇ ਲਾਭ ਕਿਵੇਂ ਹੋ ਸਕਦੇ ਨੇ? ਇਹ ਦੇਖੋ, ਇਹ ਇੱਕ ਟਾਈਮ ਦੇ ਵਿੱਚ ਤਿੰਨ ਤੋਂ ਚਾਰ ਬੱਚੇ ਆਰਾਮਦਾਰੀ ਦੇ ਨਾਲ ਦੇ ਦਿੰਦੀ ਹੈ। ਜੇਕਰ ਆਪਾਂ ਕੀ ਹੈ ਤਿੰਨ ਬੱਚਿਆਂ ਦੀ ਰੇਸ਼ੋ ਵੀ ਕੱਢੀਏ, ਜਿਵੇਂ ਉਹ ਕਹਿ ਰਹੇ ਨੇ ਕਿ ਇਹਦਾ ਜਿਹੜੀ ਫੀਮੇਲ ਵੀ ਉਹਦਾ ਪੰਜਾਹ ਕਿਲੋ ਵਜਨ ਹੋ ਜਾਂਦਾ। ਸਪੋਜ਼ ਕਰੋ ਆਪਾਂ ਨੇ ਤਿੰਨਾਂ ਨੂੰ ਹੀ ਵੱਡਾ ਕਰ ਲਿਆ, ਆਪਣੇ ਕੋਲੇ ਡੇਢ ਕੁਆਂਟਲ ਵਜਨ ਹੋ ਗਿਆ, ਮਤਲਬ ਕਿ ਆਪਣੇ ਕੋਲੇ ਮੀਟ ਵੀ ਲਾਈਏ ਡੇਢ ਕੁਆਂਟਲ ਆਪਣੇ ਕੋਲੇ ਭਾਰ ਆ ਗਿਆ ਇੱਕ ਭੇਡ ਦੇ ਉੱਤੋਂ। ਜਦ ਕਿ ਜਿਹੜੀਆਂ ਲੋਕਲ ਨਸਲਾਂ ਨੇ ਉਹ ਇੱਕ ਬੱਚਾ ਹੀ ਦਿੰਦੀਆਂ ਨੇ, ਜਿਹਦੇ ਨਾਲ ਕੀ ਹੈ ਕਿੱਥੇ ਤਾਂ ਆਪਾਂ ਨੂੰ ਇੱਕ ਬੱਚੇ ਦਾ ਕੀ ਹੈ ਬੋਡੀ weight ਤੁਸੀਂ ਸੱਤਰ ਕਿਲੋ ਮੰਨ ਲਓ, ਅੱਸੀ ਕਿਲੋ ਮੰਨ ਲਓ, ਤਾਂ ਇਹਦੇ ਨਾਲ ਆਪਣੀ ਕੀ ਹੈ ਦੁੱਗਣੀ ਰਫ਼ਤਾਰ ਹੋ ਸਕਦੀ ਹੈ, ਆਪਣਾ ਜਿਹੜਾ farm ਉਹਦੀ ਪ੍ਰੋਡਕਸ਼ਨ ਦੁੱਗਣੀ ਹੋ ਸਕਦੀ ਹੈ। ਇੱਕ ਤਾਂ ਇਹਦਾ ਇਹ ਲਾਭ ਹੈ, ਤੇ ਕੀ ਹੈ ਦੂਸਰਾ ਇਹ ਕੀ ਹੈ ਵੈਦਰ ਤੌਰ ਤੇ ਵੀ ਐਡਜਸਟੇਬਲ ਹੈ, ਉਸ ਇਹਨੂੰ ਕੋਈ ਕੀ ਹੈ ਮੌਸਮ ਦਾ ਕੋਈ ਇਹਨੂੰ ਸਮੱਸਿਆ ਨਹੀਂ ਹੈਗੀ। ਜਦ ਕਿ ਰਾਜਸਥਾਨ ਦੇ ਵਿੱਚ ਗਰਮ ਇਲਾਕਾ ਹੈ, ਤਾਂ ਇਹ ਇੱਦਾਂ ਦੇ ਵਾਤਾਵਰਨ ਦੇ ਵਿੱਚ ਰਹਿ ਸਕਦੀ ਹੈ। ਪਰੰਤੂ ਇੱਕ ਇਹਦੇ 'ਚ ਇਹ ਚੀਜ਼ ਹੈ, ਜੇਕਰ ਆਪਾਂ ਇਹਨੂੰ ਕੀ ਹੈ ਬਾਹਰ ਚਾਰਨ ਵਾਸਤੇ ਰੱਖਦੇ ਹਾਂ, ਵੀ ਆਪਾਂ ਇਹਨੂੰ ਫੁੱਲ ਤੌਰ 'ਤੇ ਬਾਹਰ ਚਾਰ ਕੇ ਲਿਆਈਏ, ਤੇ ਦੇਖੋ ਇਹ ਇੱਦਾਂ ਦੀ ਭੇਡ ਹੈ ਜਿਹੜੀ ਬੱਚੇ ਵੱਧ ਦਿੰਦੀ ਹੈ। ਜਿਹੜੀ ਕੋਈ ਵੀ ਨਸਲ ਹੈ ਬੱਚੇ ਵੱਧ ਦਿੰਦੀ ਹੈ, ਉਹਨੂੰ ਐਨਰਜੀ ਦੀ ਲੋੜ ਪੈਂਦੀ ਹੈ। ਜੇਕਰ ਉਹਦੀ ਐਨਰਜੀ ਕਿਸੇ ਹੋਰ ਚੀਜ਼ 'ਤੇ ਲੱਗਦੀ ਹੈ ਤਾਂ ਉਹਦੀ ਸਿਹਤ 'ਤੇ ਇਫੈਕਟ ਪੈਂਦਾ ਹੀ ਪੈਂਦਾ। ਇਹਨੂੰ ਆਪਾਂ ਫੁੱਲ ਤੌਰ 'ਤੇ ਗਰੇਜਿੰਗ 'ਤੇ ਨਹੀਂ ਰੱਖ ਸਕਦੇ, ਇਹਨੂੰ ਸੈਮੀ ਕਰ ਸਕਦੇ ਹਾਂ ਆਪਾਂ, ਵੀ ਅੱਧਾ ਆਪਾਂ ਬਾਹਰ ਲੈ ਗਏ, ਅੱਧਾ ਆਪਾਂ ਨੇ farm 'ਤੇ ਪਾ ਲਿਆ ਜਾਂ ਫੁੱਲ ਤੌਰ 'ਤੇ farm 'ਤੇ ਚਾਰ ਲਿਆ, ਤਾਂ ਆਪਾਂ ਇਹਨੂੰ ਇੱਦਾਂ ਕੀ ਹੈ ਪਾਲ ਸਕਦੇ ਹਾਂ। ਹੁਣ ਲਾਸਟ ਦੇ ਉੱਤੇ ਗੱਲ ਕਰਦੇ ਹਾਂ ਇਹ ਆਪਾਂ ਨੂੰ ਮਿਲੂਗੀ ਕਿੱਥੋਂ। ਇਹ ਦੇਖੋ ਜਿਹੜਾ ਇਹ C S W R I centre ਹੈ ਜਿਨ੍ਹਾਂ ਨੇ ਵਿਕਸਿਤ ਕੀਤੀ ਹੈ ਰਿਸਰਚ ਕਰਕੇ, ਇਹ ਆਪਾਂ ਨੂੰ ਉੱਥੋਂ ਹੀ ਮਿਲ ਸਕਦੀ ਹੈ। ਉੱਥੇ ਆਪਾਂ ਨੂੰ ਅਪਲਾਈ ਕਰਨਾ ਪਊਗਾ, ਔਨਲਾਈਨ ਵੀ ਕਰ ਸਕਦੇ ਹਾਂ, ਆਫਲਾਈਨ ਵੀ ਕਰ ਸਕਦੇ ਹਾਂ, ਆਪਾਂ ਉਹਨਾਂ ਨੂੰ ਡਾਕ ਰਾਹੀਂ ਵੀ ਐਪਲੀਕੇਸ਼ਨ ਭੇਜ ਸਕਦੇ ਹਾਂ, ਤੇ ਉਹਨਾਂ ਦਾ ਨੋਰਮਲੀ ਖਰਚਾ ਹੁੰਦਾ ਜਦੋਂ ਆਪਾਂ ਨੂੰ ਉਹ ਦੇਣਗੇ। ਪਰੰਤੂ ਇਹ ਨਹੀਂ ਵੀ ਆਪਾਂ ਨੂੰ ਵੀਹ ਪੱਚੀ ਮਿਲ ਜਾਣਗੀਆਂ, ਕੋਈ ਪੰਜ ਚਾਰ ਨਗ ਜਾਂ ਇੱਕ ਦੋ ਮੇਲ ਹੀ ਆਪਾਂ ਨੂੰ ਮਿਲ ਸਕਦੇ ਨੇ। ਪਰੰਤੂ ਆਪਾਂ ਹੋਰ ਕੰਮ ਵੀ ਕਰ ਸਕਦੇ ਹਾਂ, ਜਿਹੜੇ ਫਾਰਮਰ ਉੱਥੋਂ ਲੈ ਕੇ ਗਏ ਨੇ, ਸਪੋਜ਼ ਕਰੋ ਵੀ ਮੈਂ ਉੱਥੋਂ ਲੈ ਆਇਆ C S W R I ਕੋਲੋਂ, ਤੇ ਮੇਰੇ ਲਵੇ ਜੇਕਰ ਅਵਿਸਾਨ ਭੇਡ ਹੈਗੀ ਹੈ, ਮੈਂ ਸੇਲ ਕਰਨੀ, ਆਪਾਂ ਉਹਨਾਂ ਤੋਂ ਵੀ ਲੈ ਸਕਦੇ ਹਾਂ। ਵੀ ਜਿਹੜਾ ਉਹ ਸੈਂਟਰ ਹੈ ਉਹਨਾਂ ਤੋਂ ਜਿਹੜੇ ਫਾਰਮਰ ਲੈ ਕੇ ਗਏ ਨੇ ਉਹਨਾਂ ਦਾ ਐਡਰੈਸ ਲੈ ਲਓ ਤੁਸੀਂ, ਉਹਨਾਂ ਦੇ ਨਾਲ ਵੀ ਕੀ ਹੈ ਕੰਟੈਕਟ ਕਰਕੇ ਉੱਥੋਂ ਕੀ ਹੈ ਇਹ ਅਵਿਸਾਨ ਭੇਡ ਲੈ ਸਕਦੇ ਹੋ। ਪਰੰਤੂ ਇਹਦੇ 'ਚ ਇੱਕ ਹੋਰ ਵੀ ਐਂਡ ਦੇ ਉੱਤੇ ਮੈਂ ਲੈਕ ਆਫ ਪੁਆਇੰਟ ਬੋਲਦਾ, ਜਦ ਕਿ ਇਹਦੇ ਥੱਲੇ ਤਿੰਨ ਬੱਚੇ ਹੁੰਦੇ ਨੇ, ਪਰੰਤੂ ਦੁੱਧ ਦੀ ਮਾਤਰਾ ਫੇਰ ਵੀ ਬਹੁਤ ਘੱਟ ਹੁੰਦੀ ਹੈ। ਅਸਲੀ ਭੇਡ ਆਪਾਂ ਉਸੇ ਨੂੰ ਮੰਨਦੇ ਹਾਂ ਜਿਹਦੇ ਥੱਲੇ ਦੋ ਬੱਚੇ ਹੋਣ, ਕਿਉਂਕਿ ਭੇਡ ਦੇ ਦੋ ਹੀ ਥਣ ਹੁੰਦੇ ਨੇ ਤੇ ਉਹ ਚੰਗੀ ਤਰ੍ਹਾਂ ਦੋ ਬੱਚਿਆਂ ਨੂੰ ਪਾਲ ਸਕਦੀ ਹੈ। ਜਿਹੜਾ ਤੀਜਾ ਜਾਂ ਚੌਥਾ ਬੱਚਾ ਹੋਊਗਾ ਉਹਨੂੰ ਆਪਾਂ ਨੂੰ ਆਪ ਪਾਲਣਾ ਪਊਗਾ, ਵੀ ਉਹ ਆਪਾਂ ਪ੍ਰੋਪਰ ਤੌਰ 'ਤੇ ਭੇਡ ਦੇ ਉੱਤੇ ਕੀ ਹੈ ਨਿਰਭਰ ਨਹੀਂ ਹੋ ਸਕਦੇ।
ਇਹ ਸੀਗੀ ਵੀਡੀਓ ਅਵਿਸਾਨ ਭੇਡ ਦੇ ਉੱਤੇ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਅਗਲੀ ਵੀਡੀਓ ਦੇ ਵਿੱਚ ਫੇਰ ਮਿਲਾਂਗੇ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।